ਡੋਪ ਟੈਸਟਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਇੱਕ ਵੱਡਾ ਅੰਕੜਾ ਨਿਕਲ ਕੇ ਸਾਹਮਣੇ ਆਇਆ ਏ ਅਤੇ ਇਸ ਦੌਰਾਨ ਲੱਖਾਂ ਦੀ ਗਿਣਤੀ ਵਿੱਚ ਡੋਪ ਟੈਸਟ ਕੀਤੇ ਗਏ ਨੇ। ਤਾਂ ਪਿਛਲੇ ਅੱਠ ਸਾਲਾਂ ਦੇ ਹੈਰਾਨੀਜਨਕ ਅੰਕੜੇ ਨਿਕਲ ਕੇ ਸਾਹਮਣੇ ਆਏ ਨੇ। ਪੰਜਾਬ ਦੇ ਲੋਕਾਂ ਨੇ ਡੋਪ ਟੈਸਟਾਂ ਉੱਤੇ ਪਚਵੰਜਾ ਕਰੋੜ ਰੁਪਏ ਖਰਚ ਕੀਤੇ ਨੇ। ਇਸ ਦੌਰਾਨ ਪੰਜਾਬ ਦੇ ਵਿੱਚ ਤਿੰਨ ਲੱਖ ਪੈਂਹਠ ਹਜ਼ਾਰ ਅੱਠ ਸੌ ਬਹੱਤਰ ਲੋਕਾਂ ਦੇ ਡੋਪ ਟੈਸਟ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਪੋਜ਼ੀਟਿਵ ਨਤੀਜਿਆਂ ਦਾ ਅੰਕੜਾ ਵੀ ਬੇਹੱਦ ਵੱਡਾ ਹੈ। ਤਾਂ ਪੰਜਾਬ ਸਰਕਾਰ ਨੇ ਕੁਝ ਸਮਾਂ ਪਹਿਲਾਂ ਅਸਲਾ ਲਾਇਸੈਂਸ ਲਈ ਵੀ ਡੋਪ ਟੈਸਟ ਨੂੰ ਲਾਜ਼ਮੀ ਕਰ ਦਿੱਤਾ ਸੀ। ਪਿਛਲੇ ਅੱਠ ਸਾਲਾਂ ਦੌਰਾਨ ਸੂਬੇ ਦੇ ਤੇਈ ਜ਼ਿਲ੍ਹਿਆਂ ਦੇ ਹਸਪਤਾਲਾਂ ਵਿੱਚ ਡੋਪ ਟੈਸਟਾਂ ਵਿੱਚੋਂ ਤਿੰਨ ਲੱਖ ਦਸ ਹਜ਼ਾਰ ਚਾਰ ਸੌ ਅਠਾਸੀ ਟੈਸਟਾਂ ਦੀਆਂ ਰਿਪੋਰਟਾਂ ਨੈਗੇਟਿਵ ਆਈਆਂ ਨੇ, ਜਦਕਿ ਪਚਵੰਜਾ ਹਜ਼ਾਰ ਤਿੰਨ ਸੌ ਅਠਾਰਾਂ ਡੋਪ ਟੈਸਟ ਪੋਜ਼ੀਟਿਵ ਆਏ ਨੇ। ਤਾਂ ਪੰਜਾਬ ਸਰਕਾਰ ਵੱਲੋਂ ਡੋਪ ਟੈਸਟ ਕਰਵਾਉਣ ਲਈ ਫੀਸ ਪੰਦਰਾਂ ਸੌ ਰੁਪਏ ਨਿਰਧਾਰਿਤ ਕੀਤੀ ਗਈ ਹੈ। ਤਾਂ ਇਸ ਅਨੁਸਾਰ ਪੰਜਾਬ ਦੇ ਲੋਕਾਂ ਨੇ ਇਕੱਲੇ ਡੋਪ ਟੈਸਟਾਂ ਦੇ ਉੱਤੇ ਹੀ ਪਚਵੰਜਾ ਕਰੋੜ ਰੁਪਏ ਖਰਚ ਕੀਤੇ ਹਨ। ਆਰਟੀਆਈ ਐਕਟਿਵਿਸਟ ਸੰਜੀਵ ਗੋਇਲ ਨੇ ਦੱਸਿਆ ਕਿ ਪੰਜਾਬ ਦੇ ਲੋਕ ਅਸਲਾ ਰੱਖਣ ਦੇ ਸ਼ੌਕੀਨ ਹਨ ਅਤੇ ਇਹ ਸਾਰਾ ਵੇਰਵਾ ਉਹਨਾਂ ਵੱਲੋਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਪਾਈ ਗਈ ਆਰਟੀਆਈ ਦੇ ਜਵਾਬ ਦੇ ਵਿੱਚ ਮਿਲਿਆ ਏ। ਗੋਇਲ ਨੇ ਕਿਹਾ ਹੈ ਕਿ ਡੋਪ ਟੈਸਟ ਸਮੇਂ ਸੰਖੇਪ ਮਲਟੀ ਕਿੱਟਾਂ ਵਰਤੀਆਂ ਜਾਣਗੀਆਂ, ਜੋ ਮਿਲਾਵਟ ਦੇ ਨਾਲ-ਨਾਲ ਦਸ ਦਵਾਈਆਂ ਦੇ ਸੇਵਨ ਦੀ ਵੀ ਜਾਂਚ ਕਰਨਗੀਆਂ। ਇਹਨਾਂ ਦੇ ਵਿੱਚ ਮੋਰਫਿਨ, ਕੋਡੀਨ, ਇਸ ਤੋਂ ਇਲਾਵਾ ਬੁਪਰੇਨੋਰਫਾਈਨ ਅਤੇ ਟਰਮਾਡੋਲ ਵਰਗੀਆਂ ਦਵਾਈਆਂ ਸਣੇ ਕੁਝ ਹੋਰ ਦਵਾਈਆਂ ਨੇ ਜਿਹੜੀਆਂ ਉਹ ਵੀ ਸ਼ਾਮਿਲ ਨੇ, ਜਿਨ੍ਹਾਂ ਦਾ ਪਤਾ ਇਹਨਾਂ ਟੈਸਟਾਂ ਵਿੱਚ ਲੱਗ ਸਕੇਗਾ। ਤਾਂ ਡੋਪ ਟੈਸਟਾਂ ਦੀ ਜੇ ਗੱਲ ਕੀਤੀ ਜਾਵੇ ਤਾਂ ਸਭ ਤੋਂ ਵੱਧ ਟੈਸਟ ਅੰਮ੍ਰਿਤਸਰ ਸਾਹਿਬ ਦੇ ਵਿੱਚ ਕੀਤੇ ਗਏ ਨੇ, ਦੂਜੇ ਨੰਬਰ ਉੱਤੇ ਬਠਿੰਡਾ ਦਾ ਆਇਆ ਏ ਅਤੇ ਤੀਜੇ ਨੰਬਰ ਤੇ ਤਰਨਤਾਰਨ ਮੌਜੂਦ ਹੈ, ਚੌਥੇ ਨੰਬਰ ਤੇ ਸ਼੍ਰੀ ਮੁਕਤਸਰ ਸਾਹਿਬ ਦਾ ਨਾਮ ਹੈ। ਤਾਂ ਪੰਜਾਬ ਦੇ ਤੇਈ ਜ਼ਿਲ੍ਹਿਆਂ ਵਿੱਚੋਂ ਇਹ ਰਿਪੋਰਟਾਂ ਨਿਕਲ ਕੇ ਸਾਹਮਣੇ ਆਈਆਂ ਨੇ। ਅੰਮ੍ਰਿਤਸਰ ਦੇ ਵਿੱਚ ਕੁੱਲ ਇਕਾਹਠ ਹਜ਼ਾਰ ਇੱਕ ਸੌ ਅਠਵੰਜਾ ਡੋਪ ਟੈਸਟ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਅਠਾਰਾਂ ਹਜ਼ਾਰ ਪੰਜ ਸੌ ਅਠੱਤੀ ਲੋਕ ਪੋਜ਼ੀਟਿਵ ਸਨ, ਜਦਕਿ ਬਠਿੰਡਾ ਦੇ ਵਿੱਚ ਹੋਏ ਛੱਤੀ ਹਜ਼ਾਰ ਨੌ ਸੌ ਸਤਾਈ ਡੋਪ ਟੈਸਟਾਂ ਦੇ ਵਿੱਚੋਂ ਜੇ ਪੋਜ਼ੀਟਿਵ ਮਰੀਜ਼ਾਂ ਦੀ ਗੱਲ ਕੀਤੀ ਜਾਵੇ, ਪੋਜ਼ੀਟਿਵ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਚੁਤਾਲੀ ਸੌ ਤੀਹ ਜਣੇ ਨੇ ਜਿਹੜੇ ਉਹ ਪੋਜ਼ੀਟਿਵ ਸਨ। ਇਸੇ ਤਰ੍ਹਾਂ ਤਰਨ ਤਾਰਨ ਦੇ ਵਿੱਚ ਸਤਾਈ ਹਜ਼ਾਰ ਸੱਤ ਡੋਪ ਟੈਸਟ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਇਕਾਹਠ ਸੌ ਜਣੇ ਪੋਜ਼ੀਟਿਵ ਸਨ ਅਤੇ ਚੌਥੇ ਨੰਬਰ ਤੇ ਨਾਮ ਸ਼੍ਰੀ ਮੁਕਤਸਰ ਸਾਹਿਬ ਦਾ ਆਉਂਦਾ ਹੈ, ਜਿੱਥੇ ਛੱਬੀ ਹਜ਼ਾਰ ਨੌ ਸੌ ਨੱਬੇ ਡੋਪ ਟੈਸਟ ਕੀਤੇ ਗਏ ਸਨ।
ਅਤੇ ਇਹਨਾਂ ਦੇ ਵਿੱਚੋਂ ਬਾਈ ਸੌ ਪੰਤਾਲੀ ਟੈਸਟ ਪੋਜ਼ਿਟਿਵ ਸਨ। ਤਾਂ ਇਸ ਤਰ੍ਹਾਂ ਬਾਕੀ ਜ਼ਿਲ੍ਹਿਆਂ ਦੇ ਨਤੀਜੇ ਨੇ ਜਿਹੜੇ ਉਹ ਵੀ ਸਾਹਮਣੇ ਆਏ ਨੇ। ਵੀਡੀਓ ਦੇ ਵਿੱਚ ਸਕਰੀਨ ਦੇ ਉੱਤੇ ਤੁਸੀਂ ਉਹ ਨਤੀਜੇ ਦੇਖ ਰਹੇ ਹੋਵੋਗੇ ਅਤੇ ਤੁਸੀਂ ਦੇਖ ਸਕਦੇ ਹੋ ਕਿ ਡੋਪ ਟੈਸਟ ਨੂੰ ਲੈ ਕੇ ਕਿੰਨਾ ਵੱਡਾ ਅੰਕੜਾ ਹੈ ਜਿਹੜਾ ਉਹ ਸਾਹਮਣੇ ਆਇਆ ਹੈ। ਇਹਨਾਂ ਨਤੀਜਿਆਂ ਨੇ ਸਾਨੂੰ ਵਿਚਾਰਨ ਦੇ ਲਈ ਮਜਬੂਰ ਕਰ ਦਿੱਤਾ ਹੈ। ਤਾਂ ਤੁਸੀਂ ਇਹਨਾਂ ਨਤੀਜਿਆਂ ਨੂੰ ਕਿਵੇਂ ਦੇਖਦੇ ਹੋ? ਪੰਜ ਦਰਿਆਵਾਂ ਦੀ ਇਸ ਧਰਤੀ ਉੱਤੇ ਡੋਪ ਟੈਸਟ ਦੇ ਇਹ ਜਿਹੜੇ ਨਤੀਜੇ ਆਏ ਨੇ, ਇਹਨਾਂ ਬਾਰੇ ਤੁਸੀਂ ਕੀ ਕੁਝ ਕਹਿਣਾ ਚਾਹੁੰਦੇ ਹੋ? ਆਪਣੇ ਵਿਚਾਰ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ।